ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਿਵੇਂ ਨੇ ਮੇਰੇ ਭੈਣ ਭਰਾ, ਮਿੱਤਰ ਪਿਆਰੇ? ਤੇ ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ ਜੀ। ਅੱਜ ਲੇਟ ਹੋ ਗਏ ਥੋੜ੍ਹੇ ਜਿਹੇ ਉੱਠਦੇ ਉੱਠਦੇ, ਕਿਉਂਕਿ ਰਾਤ ਪਿੰਡ ਪ੍ਰੋਗਰਾਮ ਜਿਹਾ ਸੀਗਾ, ਉੱਥੇ ਵਗ ਗਿਆ ਮੈਂ 40 ਕੁ ਮਿੰਟ ਵਾਸਤੇ, ਬਾਅਦ ਘਾਟ ਹੋ ਗਈ ਸੀ। ਤੇ ਹੁਣ ਨਹਾ ਧੋ ਕੇ ਚੱਲਦੇ ਹਾਂ ਸ਼ਹਿਰ ਨੂੰ। ਤੇ ਅੱਜ ਕੱਪੜੇ ਵੀ ਫੜਨੇ ਨੇ, ਕੱਲ੍ਹ ਮਿਲੇ ਨਹੀਂ ਸੀ। ਤੇ ਆਜੋ ਤੁਹਾਨੂੰ ਭਾਈ ਜੂਸ ਪਿਲਾ ਦਈਏ ਫਰੈਸ਼। ਦੋਸਤੋ ਆਜੋ ਰੋਟੀ ਖਿਲਾ ਦਈਏ, ਖਾਣਾ ਖਾ ਕੇ ਚੱਲਦੇ ਆਂ, ਦੇਖਦੇ ਆਂ। ਅੱਜ ਫਤਿਹਗੜ੍ਹ ਸਾਹਿਬ ਇੱਕ ਮੇਲਾ ਜਿਹਾ ਵੀ ਲੱਗਿਆ ਹੋਇਆ, ਉੱਥੇ ਭਤੀਜ ਕਹਿੰਦੇ ਚਾਚੇ ਆ ਜਾ, ਚੰਡੋਲ ਝੂਟਦੇ ਆ, ਤੇ ਪਟਿਆਲੇ ਜਾਣਾ ਵੀ ਜ਼ਰੂਰੀ ਆ ਯਾਰ। ਉੱਥੋਂ ਕੱਪੜੇ ਵੀ ਫੜ ਕੇ ਲਿਆਉਣੇ ਨੇ, ਕੱਲ੍ਹ ਮਿਲੇ ਨਹੀਂ ਹੈਗੇ। ਤੇ ਕਿਸੇ ਭਤੀਜ ਦਾ ਬਰਥਡੇ ਵੀ ਆ, ਉਹਨੂੰ ਵੀ ਹਾਂ ਹੋਈ ਵੀ ਆ। ਬਾਕੀ ਹੁਣ ਤਿਆਰ ਹੋ ਕੇ ਫੋਨ ਲਾਉਣੇ ਆ, ਦੇਖਦੇ ਆ ਕਿੱਧਰ ਨੂੰ ਜਾਇਆ ਜਾਊਗਾ। ਤੁਸੀਂ ਬਲੌਗ ਨਾਲ ਜੁੜੇ ਰਹੋ, ਪਿਆਰ ਆ ਤੁਹਾਨੂੰ ਪੂਰਾ। ਮਿੱਤਰ ਪਿਆਰਿਓ, ਚੱਲਦੇ ਆ ਸ਼ਹਿਰ ਨੂੰ। ਪਹਿਲਾਂ ਮੈਂ ਕਿਹਾ ਰੋਟੀ ਪਾਈ ਆਈਏ, ਉਡੀਕਦੀ ਹੋਊਗੀ ਵਿਚਾਰੀ ਕਿ ਰੋਟੀ ਲੈ ਕੇ ਨਹੀਂ ਆਇਆ ਹੈਗਾ। ਰੋਟੀ ਜ਼ਰੂਰ ਪਾ ਲਿਆ ਕਰੋ ਯਾਰ। ਭਾਂਡਾ ਰੋਜ਼ ਭੁੱਲ ਜਾਂਦਾ ਯਾਰ। ਅੱਜ ਨਾ ਹੁਣ ਜਖਵਾਲੀ ਤੋਂ ਪਹਿਲਾਂ ਪਲਾਸਟਿਕ ਦਾ ਬਰਤਨ ਲੈਣਾ, ਉਹਦੇ ਵਿੱਚ ਰੋਟੀ ਵੀ ਪੈ ਜਾ ਕਰੂਗੀ। ਇਹਨੂੰ ਦੋ ਲਿਆਉਂਗਾ ਤੇ ਇੱਕ 'ਚ ਇਹਦਾ ਪਾਣੀ ਭਰ ਦਿਆ ਕਰਾਂਗੇ ਵਿਚਾਰੀ ਦਾ। ਨਹੀਂ ਇਹਨੂੰ ਨਾਲੀਆਂ ਨੂਲੀਆਂ 'ਚ ਜਾਣਾ ਪੈਂਦਾ। ਜੀਰੀ ਵੇਲੇ ਤਾਂ ਮੋਟਰਾਂ ਚੱਲਦੀਆਂ ਰਹਿੰਦੀਆਂ ਨੇ, ਹੁਣ ਕਣਕ 'ਚ ਮੋਟਰਾਂ ਘੱਟ ਚੱਲਦੀਆਂ ਨੇ, ਇਸ ਕਰਕੇ ਭਾਂਡੇ ਵੀ ਲੈ ਕੇ ਆਉਂਗਾ ਇਹਦੇ ਵਿਚਾਰੀ ਦੇ। ਆ ਪੁੱਤ ਖਾ ਲਾ, ਖਾ ਲਾ ਮੇਰਾ ਪੁੱਤ। ਕਈ ਕਹਿ ਦਿੰਦੇ ਨੇ ਕਿ ਊਂ ਵੀਡੀਓ ਬਣਾਉਂਦਾ, ਉਹ ਵੀਡੀਓ ਤਾਂ ਮੈਂ ਤਾਂ ਬਣਾਉਣਾ ਹੁੰਦਾ ਕਿ ਭਾਈ ਦੇਖ ਕੇ ਤੁਸੀਂ ਵੀ ਜ਼ਰੂਰ ਇਹਨਾਂ ਦੀ ਰੋਟੀ ਰੂਟੀ ਪਾਇਆ ਕਰੋ ਬੇਜ਼ਬਾਨਿਆਂ ਨੂੰ ਯਾਰ। ਉਹ ਕੋਈ ਵੀ ਹੋਵੇ, ਚਾਹੇ ਮੌਂਕੀ ਹੋਣ, ਜਿਹੜੇ ਬੀੜਾਂ 'ਚ ਬੈਠੇ ਹੁੰਦੇ ਨੇ, ਉਹਨਾਂ ਨੂੰ ਫਰੂਟ ਪਾ ਦਿਆ ਕਰੋ, ਠੀਕ ਆ ਨਾ? ਆਹ ਗੱਲਬਾਤ ਆ। ਜਿਵੇਂ ਗਊਆਂ ਫਿਰਦੀਆਂ ਹੁੰਦੀਆਂ ਨੇ, ਗਊਆਂ ਨੂੰ ਹਰਾ ਚਾਰਾ ਪਾ ਦਿਆ ਕਰੋ, ਪੇੜਾ ਪਾ ਦਿਆ ਕਰੋ। ਚਲੋ ਚੱਲਦੇ ਆ ਹੁਣ ਆਪਾਂ ਸ਼ਹਿਰ ਨੂੰ। ਖੇਤਾਂ 'ਚ ਆ ਗਿਆ ਜੀ, ਮੈਂ ਕਿਹਾ ਪਿਆਜ਼ ਦੇਖ ਕੇ ਆਉਣੇ ਆ। ਗਾਹਾਂ ਨੂੰ ਲਿਆ, ਆਹ ਦਿਖਾ ਦੇ। ਅੱਜ ਇਹਨਾਂ ਨੂੰ ਪਾਣੀ ਪੂਣੀ ਲਵਾਉਣੇ ਆ ਪਿਆਜ਼ਾਂ ਨੂੰ, ਤੇ ਅੱਜ ਹੋਰ ਵੀ 5-4 ਕਿਲੋ ਲੈ ਕੇ ਆਉਂਗਾ, ਜਿੱਥੇ ਜਿੱਥੇ ਸਿੱਧੇ ਨੇ ਉੱਥੇ ਵੀ ਲਾ ਦਾਂਗੇ। ਹੋਰ ਦੱਸੋ, ਠੀਕ ਹੋ ਸਾਰੇ? ਤੇ ਹੁਣ ਚੱਲਦੇ ਆ, ਫਤਿਹਗੜ੍ਹ ਸਾਹਿਬ ਵੀ ਜਾਣਾ ਹੈ, ਪਟਿਆਲੇ ਵੀ ਜਾਣਾ ਹੈ। ਤੁਸੀਂ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਲੱਗ ਜੂ ਪਤਾ ਯਾਰ। ਤੇ ਆਲੂ ਵੀ ਪੱਟਣੇ ਨੇ ਆਪਾਂ ਨੇ, ਆਪਾਂ ਨੂੰ ਲੇਬਰ ਨਹੀਂ ਮਿਲ ਰਹੀ ਯਾਰ ਆਲੂ ਪੱਟਣ ਵਾਸਤੇ। ਜੇ ਕਿਸੇ ਕੋਲ ਲੇਬਰ ਬੈਠੀ ਹੋਈ ਨੇੜੇ ਤੇੜੇ ਦਾ ਕਮੈਂਟ ਜ਼ਰੂਰ ਕਰਿਓ ਯਾਰ। ਲਵ ਮਿੱਤਰ ਪਿਆਰਿਓ, ਚੱਲਦੇ ਆ ਹੁਣ ਆਪਾਂ ਸ਼ਹਿਰ ਨੂੰ, ਜੁੜੇ ਰਹੋ ਤੁਸੀਂ ਸਾਰੇ।
ਹੋਰ ਠੀਕ ਠਾਕ ਹੋ? ਜੁੜੇ ਰਹੋ ਜਿਗਰ ਦੇ ਟੋਟੇ। ਡੀਜ਼ਲ ਪਵਾ ਲਈਏ ਗੱਡੀ ਚੋਂ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਹਾਂ ਆਪਾਂ ਬਾਜ਼ਾਰ 'ਚ ਕੱਪੜੇ ਲੈਣ ਜੀ। ਤੇ ਤੁਸੀਂ ਵੀ ਸਾਰੇ ਮੱਥਾ ਟੇਕਿਆ ਕਰੋ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ। ਤੇ ਆ ਮੇਰੇ ਭਤੀਜ ਇੱਕ ਪਲੱਸ 1 ਚ ਪੜ੍ਹਦਾ ਏ ਤੇ ਇੱਕ ਥਾਪਰ ਚ ਪੜ੍ਹਦਾ ਏ। ਉਹ ਠੀਕ ਹੋ ਭਤੀਜਿਓ? ਘਰੇ ਠੀਕ ਨੇ ਸਾਰੇ? ਠੀਕ ਆ, ਠੀਕ ਆ। Mummy daddy? ਉਹ ਪੈਰੀਂ ਹੱਥ ਲਾਇਆ ਕਰੋ ਯਾਰ, ਦਾਦਾ ਦਾਦੀ ਦੇ ਵੀ ਜ਼ਰੂਰ ਲਾਇਆ ਕਰੋ ਯਾਰ। ਹੋਰ ਦੱਸੋ ਗੱਲਬਾਤ, ਖਾਣਾ ਪੀਣਾ ਤਾਂ ਨਹੀਂ ਕੁਛ? ਦੱਸ ਦਿਓ ਜੇ ਖਾਣਾ ਪੁੱਤ, ਉਂਝ ਨਾ ਕਹਿ ਦਿਓ। ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਆ ਵੀ ਆਪਣੇ ਭਤੀਜ ਨੇ, ਆ ਵੀ ਆਪਣੇ। ਸਤਿ ਸ਼੍ਰੀ ਅਕਾਲ। ਹੋਰ ਦੱਸੋ, ਠੀਕ ਹੋ ਮੁੰਡਿਓ?
ਵਧੀਆ ਵਧੀਆ ਚਾਚਾ ਜੀ, ਤੁਸੀਂ ਦੱਸੋ?
ਵਧੀਆ ਚੱਲਦੀ ਆ ਪੜ੍ਹਾਈ?
ਵਧੀਆ ਵਧੀਆ ਜੀ, ਵਧੀਆ।
ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
Thank you ਚਾਚਾ ਜੀ, ਤੁਹਾਨੂੰ ਵੀ।
ਹੋਰ ਜੀ ਖਾਣਾ ਪੀਣਾ ਕੋਈ ਦੱਸੋ ਯਾਰ।
ਨਾ ਨਾ ਜੀ, ਓਕੇ ਜੀ, ਓਕੇ।
ਓਕੇ ਆ ਕੰਮ? ਠੀਕ ਆ, ਠੀਕ ਆ, ਓਕੇ ਚਾਹੀਦਾ। ਹਾਂ ਜੀ, ਆਹ ਆਪਣੇ ਭਤੀਜ ਮੋਦੀ ਵਾਲੇ ਆ ਗਏ, ਖਾਲਸਾ ਵਾਲੇ ਆ ਗਏ। ਸੰਗਦਾ ਹਜੇ ਆ, ਇਹਨੂੰ ਹਜੇ ਪਟਿਆਲੇ ਦਾ ਪਾਣੀ ਲੱਗਿਆ ਨਹੀਂ ਹੈਗਾ।
ਪੀਂਦਾ ਹੀ ਨਹੀਂ।
ਹੈਂ? ਨਹੀਂ, ਪਾਣੀ ਪਿਲਾਓ ਇਹਨੂੰ ਫਿਰ ਪਟਿਆਲੇ ਦਾ, ਖਾਸ ਕਰਕੇ ਨਲਕੇ ਵਾਲਾ ਪਾਣੀ ਪਿਲਾਇਓ ਜਾਂ ਟੂਟੀ ਵਾਲਾ, ਠੀਕ ਨਹੀਂ? ਹੋਰ ਤੁਹਾਨੂੰ ਪਿਆਰ ਆ ਸਾਰਿਆਂ ਨੂੰ, ਲਵ you ਆ। ਹੋ ਠੀਕ ਹੋ?
ਐਨ ਵਧੀਆ ਜੀ,
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇੱਧਰ ਵੀ ਆਪਣੇ ਭਤੀਜ ਖੜੇ ਨੇ ਸਾਰੇ। ਹਾਂਜੀ ਮਿੱਤਰ ਪਿਆਰਿਓ, ਆ ਮੇਰੇ ਭਤੀਜ ਨੇ। ਠੀਕ ਹੋ ਭਤੀਜਿਓ?
ਹਾਂਜੀ ਚਾਚਾ।
ਹਾਂਜੀ, ਪਟਿਆਲੇ ਆ ਗਿਆ ਜੀ ਮੈਂ। ਇੱਧਰ ਏਸੀ ਮਾਰਕੀਟ ਸਟੈਂਡ ਕੰਨੀ, ਇੱਥੋਂ ਸੂਟ ਜੇ ਫੜ ਕੇ ਲੈ ਕੇ ਜਾਣੇ ਸੀ, ਗਿਆ ਵੇ ਆਏ ਉਹ ਲੈਣ। ਕਹਿੰਦਾ ਬੈਠੋ ਜੀ, ਮੈਂ ਆ ਗਿਆ 5-10 ਮਿੰਟ 'ਚ। ਤੇ ਫੇਰ ਚੱਲਾਂਗੇ ਆਪਾਂ YPS। ਅੱਜ ਬਰਥਡੇ ਵੀ ਸੀਗਾ ਇੱਕ ਭਤੀਜ ਦਾ, ਉੱਥੇ ਜਾ ਕੇ ਫਿਰ ਆਪਾਂ ਦੇਖਦੇ ਹਾਂ ਸਿਸਟਮ ਜੋ ਵੀ ਹੈਗਾ। ਹਾਂ ਜੀ, ਹੁਣ ਵੀ ਸੂਟ ਦੇਤਾ, ਦੁਪੱਟਾ ਰਹਿ ਗਿਆ ਕਹਿੰਦਾ ਹਜੇ। ਕਹਿੰਦਾ ਤੁਹਾਨੂੰ ਮੈਂ ਫੇਰ ਫੜਾ ਦਿੰਦਾ ਜੀ ਕਹਿੰਦਾ, ਬਾਕੀ ਦੇਖਦੇ ਹਾਂ। ਤੇ ਚੱਲਦੇ ਹਾਂ ਜੀ ਹੁਣ ਆਪਾਂ YPS। ਹੈਂ? ਹਾਂਜੀ, ਪਟਿਆਲੇ ਖੜੇ ਆ ਜੀ। ਆਹ ਆਪਣੇ ਭਤੀਜ ਨੇ ਸਮਾਣੇ ਤੋਂ ਤੇ ਆਹ ਆਪਣੇ ਮਿੱਤਰ ਪਿਆਰੇ ਭਤੀਜ ਹੈਗੇ ਨੇ ਸਨੌਰ ਤੋਂ। ਠੀਕ ਹੋ ਜੀ?
ਹਾਂਜੀ ਹਾਂ, ਠੀਕ ਹੈ ਜੀ।
ਤੇ ਆਪਣੇ ਭਤੀਜ ਦਾ Song ਵੀ ਆਉਣਾ ਹੈ। ਭਤੀਜ ਆਪਣਾ Song ਲਿਖਦਾ ਵੀ ਆ, ਵਧੀਆ Song ਨੇ ਭਤੀਜ ਤੇ। ਆਪਾਂ ਇਹਨੂੰ ਫੁੱਲ ਸਪੋਰਟ ਕਰਨੀ ਆ ਭਤੀਜ ਦੀ ਗੱਡ ਕੇ, ਖਾਸ ਕਰਕੇ ਜਿਹੜੇ ਨਵੇਂ ਮੁੰਡੇ ਯੰਗ ਨੇ ਯਾਰ, ਉਹਨਾਂ ਦੀ ਸਪੋਰਟ ਗੱਡ ਕੇ ਕਰਨੀ ਚਾਹੀਦੀ ਆ। ਜਿਹੜੇ ਹੁਣ ਚੱਲ ਪਏ, ਤੁਹਾਨੂੰ ਪਤਾ ਫਿਰ ਉਹ ਲੋਕਾਂ ਨਾਲ ਬਾਹਲੀ ਗੱਲ ਵੀ ਨਹੀਂ ਕਰਦੇ ਜ਼ਿਆਦਾ, ਉੱਪਰਲੀ ਉਹਦੇ ਵਿੱਚ ਹੋ ਜਾਂਦੇ ਨੇ। ਨਵਿਆਂ ਦਾ ਉਹ ਸਾਥ ਦਿਆ ਕਰੋ ਛੇਤੀ ਤੋਂ ਛੇਤੀ। ਬਾਕੀ ਲਵ you ਆ।
ਬਾਕੀ ਅੱਜ ਆਪਾਂ ਚਾਚਾ ਜੀ ਨੂੰ ਮਿਲੇ ਆ, ਚਾਚਾ ਜੀ ਬਹੁਤ ਵਧੀਆ ਬੰਦਾ
ਬਹੁਤ ਵਧੀਆ
Love you, love you, love you,
ਨੇ।
ਲੱਗਿਆ ਚਾਚਾ ਜੀ ਨਾਲ ਮਿਲ ਕੇ।
ਹਾਂ, ਲਵ you ਚਾਚਾ ਜੀ ਨਾਲ।
love you, love you ਆ ਤੁਹਾਨੂੰ ਸਮਾਣੇ ਵਾਲਿਆਂ ਨੂੰ ਸਾਰਿਆਂ ਨੂੰ।
ਲਵ you ਚਾਚਾ, love you, love you ਚਾਚਾ, ਤੈਨੂੰ ਲਵ you.
Love you, love you, love you. ਹਾਂ ਜੀ, YPSA ਖੜੇ ਆ। ਉਹ ਜਿਹਦਾ ਜਨਮ ਦਿਨ ਤੀ ਯਾਰ, ਉਹ ਤਾਂ ਮੁੰਡਾ ਦਿਖਿਆ ਨਹੀਂ ਹੈਗਾ। ਹੁਣ ਮੈਂ ਇੱਥੋਂ ਚੱਲਦਾ ਵਾਪਸ। ਤੇ ਆ ਮੇਰੇ ਭਤੀਜ ਆ ਗਏ। ਠੀਕ ਹੋ ਭਤੀਜਿਓ?
ਵਧੀਆ ਚਾਚਾ, ਵਧੀਆ, ਚੜ੍ਹਦੀ ਕਲਾ।
ਓਕੇ ਰਿਪੋਰਟ?
ਓਕੇ ਆ ਕੰਮ।
ਬਸ ਠੀਕ ਆ, ਓਕੇ ਚਾਹੀਦਾ।
ਹਾਂ ਬਾਬੇ ਕੋਈ।
ਹਾਂ ਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਉਹ ਮੁੰਡੇ ਤਾਂ ਆਏ ਨਹੀਂ ਹੈਗੇ ਯਾਰ, ਕੱਦੇ ਉਡੀਕ ਰਹੇ ਆ ਖੜੇ। ਚਲੋ ਫੇਰ ਮਿਲ ਲਾਂਗੇ ਉਹਨਾਂ ਨੂੰ। ਤੇ ਇਹਨੂੰ ਤਾਂ ਜਾਣਦੇ ਹੋ ਆਪਣੇ ਭਤੀਜ ਨੂੰ ਤੁਸੀਂ। ਤੇ ਹੁਣ ਪਿੰਡ ਨੂੰ ਜਾਓਗੇ?
ਹਾਂਜੀ ਹਾਂ,
ਠੀਕ ਆ, ਠੀਕ ਆ। ਹੋਰ ਠੀਕ ਠਾਕ ਆ?
ਐਨ ਵਧੀਆ ਜੀ।
ਨਾ ਵਧੀਆ ਹੀ ਚਾਹੀਦਾ ਭਤੀਜ ਆ। ਭਤੀਜ ਆਪਣੇ ਸਮਾਣੇ ਵਾਲੇ ਨੇ।
ਹੋਰ ਸੁਣਾਓ ਸਮਾਣੇ ਵਾਲਿਓ?
ਐਨ ਵਧੀਆ ਜੀ।
ਓਕੇ ਰਿਪੋਰਟ ਆ?
ਹਾਂ ਜੀ ਹਾਂ।
ਉਹ ਟੂਲ ਦਾ ਤੁਹਾਨੂੰ ਕਿੰਨਾ ਕੁ ਫਰਕ ਪਿਆ ਜਿਹੜਾ ਚੱਕਿਆ ਗਿਆ ਤੁਹਾਡੇ ਵਾਲਾ?
ਬਹੁਤ ਹੀ ਬਹੁਤ ਵਾਧੂ।
ਫਾਇਦਾ ਹੋਇਆ ਉਹਦੇ ਨਾਲ ਤਾਂ?
ਵਾਧੂ ਹੀ ਵਾਧੂ।
ਹਾਂ ਜੀ, ਚੱਲਦੇ ਆਂ ਪਿੰਡ ਨੂੰ ਹੁਣ। ਹੁਣ ਇੱਥੋਂ ਸਿਸਟਮ ਲੈਣਾ ਸੀ ਸ਼ਾਮ ਵਾਲਾ, ਟਿੰਮੀ ਟੌਮ ਨੂੰ ਵੀ ਖਾ ਲੈਣਗੇ। ਹੋਰ ਦੱਸੋ ਗੱਲਬਾਤ, ਠੀਕ ਹੋ ਸਾਰੇ? ਹਾਂਜੀ, ਚੱਲਦੇ ਆਂ ਪਿੰਡ ਨੂੰ। ਹਾਂਜੀ, ਆ ਲੈ ਲਿਆ ਟਿੰਮੀ ਟੌਮ ਉਹਨਾਂ ਦਾ ਸਮਾਨ। ਅੱਜ ਨਾ ਬਹੁਤ ਦਿਨਾਂ ਬਾਅਦ ਆਏ ਆ ਇੱਧਰ ਨੂੰ ਤੇ ਮੈਂ ਕਿਹਾ ਚੱਲ ਅੱਜ ਆਹ ਲੈ ਚੱਲਦੇ ਆਂ। ਹੁਣ ਉਹ ਵੀ ਅੱਕੇ ਪਏ ਤੀ ਖਾ ਕੇ ਦੂਆ ਅਫਗਾਨੀ। ਹਾਂਜੀ, ਪਿੰਡ ਪਹੁੰਚ ਗਏ। ਹਾਂਜੀ ਦੋਸਤੋ, ਆ ਗਿਆ ਘਰੇ। ਅੱਜ ਲੇਟ ਹੋ ਗਿਆ, ਟ੍ਰੈਫਿਕ ਬਹੁਤ ਤੀ ਯਾਰ। ਸ਼ਾਮ ਨੂੰ ਤਾਂ ਜੇ ਪਟਿਆਲੇ ਤੋਂ ਆਉਣਾ ਤਾਂ 4 ਕੁ ਵਜੇ ਲੰਘੇ ਆਵੇ, ਸ਼ਾਮ ਨੂੰ ਤਾਂ ਬਹੁਤ ਟ੍ਰੈਫਿਕ ਤੀ ਯਾਰ। ਹੋਰ ਦੱਸੋ ਗੱਲ, ਟਿੰਮੀ ਹੋਣੀ ਫਿਰਦੇ ਨੇ, ਆ ਗਿਆ ਇਹਨਾਂ ਦਾ ਸਮਾਨ, ਅੱਜ ਨਜ਼ਾਰੇ ਲੈਣਗੇ ਬਸ।